ਸਤਿ ਸ਼੍ਰੀ ਅਕਾਲ ਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ YouTube channel Chauhan dairy farm ਤੇ ਤੇ Facebook page Chauhan farmers. ਜੋ ਵੀਰ ਪਹਿਲੀ ਵਾਰ ਆਪਣੇ ਇਸ ਚੈਨਲ ਤੇ ਤੇ Facebook page ਤੇ ਵੀਡੀਓ ਵੇਖ ਰਹੇ ਆ, ਉਹ ਚੈਨਲ ਨੂੰ subscribe ਤੇ Facebook page ਨੂੰ ਫੋਲੋ ਕਰ ਲੈਣ, ਤਾਂ ਕਿ ਆਪਣੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕੀ ਇੱਕ ਸੌ ਪੰਜ ਦੀ, ਜੋ ਕਿ ਮੱਝ ਹੈ, ਤੇ sexed ਦਸ ਚਾਰ ਸੌ ਪੈਂਤੀ ਦੀ, ਤੇ ਜੋ ਰੇਟ ਹੈ ਇਸ ਦਾ ਦੋ ਲੱਖ ਰੁਪਏ, ਉਮਰ ਤਿੰਨ ਸਾਲ ਤਿੰਨ ਮਹੀਨੇ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਮੱਝ ਨੂੰ, ਪਿੱਠ ਪੁੜਾ ਤੇ ਥਣਾ ਪੱਖੋਂ ਬਿਲਕੁਲ ਕੁੰਡੇ ਸਿੰਗਾਂ ਦੀ ਆ, ਹੈਵੀ weight ਦੀ ਮੱਝ ਆ। ਜੋ ਵੀ ਵੀਰ ਖਰੀਦਣ ਦਾ ਚਾਹਵਾਨ ਹੈ, ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਹੈ। ਵੀਰ ਦਾ ਨੰਬਰ ਸਤਾਨਵੇਂ ਨੌ ਸੌ ਤਰਾਨਵੇਂ ਚੁਰਾਨਵੇਂ ਛੇ ਪੰਤਾਲੀ। ਹਾਂਜੀ, ਸਤਾਨਵੇਂ ਨੌ ਸੌ ਤਰਾਨਵੇਂ ਚੁਰਾਨਵੇਂ ਛੇ ਸੌ ਪੰਤਾਲੀ ਇਸ ਵੀਰ ਦਾ ਨੰਬਰ ਹੈ, ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਆਪਾਂ ਮੈਂਸ਼ਨ ਕੀਤਾ ਨੰਬਰ। ਤੇ ਜੋ ਵੀ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਹੈ। ਜੋ ਇਸ ਵੀਰ ਦੀ ਮੰਗ ਹੈ ਉਹ ਹੈ ਦੋ ਲੱਖ ਰੁਪਏ। ਇੱਕੀ ਇੱਕ ਸੌ ਪੰਜ ਦੀ ਮੱਝ ਹੈ ਤੇ ਦਸ ਚਾਰ ਸੌ ਪੈਂਤੀ ਦੀ sexed ਆ। ਧੰਨਵਾਦ ਜੀ।